ਸ਼ਾਮਲਾਟ ਜ਼ਮੀਨਾਂ ਤੇ ਨਜਾਇਜ਼ ਕਬਜ਼ਿਆਂ ਨੂੰ ਹਟਵਾਉਣ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਾਰੇ ਦਾਅਵੇ ਉਸ ਸਮੇਂ ਖੋਖਲੇ ਸਿੱਧ ਹੋਏ, ਜਦੋਂ ਨੇੜਲੇ ਪਿੰਡ ਨੱਥੋਹੇੜੀ ਦੇ ਜ਼ਮੀਂਦਾਰ ਜਮਾਲਦੀਨ ਨੇ ਸ਼ਾਮਲਾਟ ਦੀ ਜ਼ਮੀਨ ਸਾਲ ਕੁ ਪਹਿਲਾਂ ਬੋਲੀ ਵਿੱਚ ਲਈ ਤਾਂ ਕਾਫੀ ਜ਼ਮੀਨ ਤੇ ਨਜਾਇਜ਼ ਕਬਜ਼ੇ ਨੂੰ ਸੈਕਟਰੀ ਤੇ ਪੰਚ ਸਰਪੰਚ ਸੈਕਟਰੀ ਤੇ ਸਰਪੰਚ ਵੱਲੋਂ ਛੁਡਵਾ ਕੇ ਦੇਣ ਦਾ ਵਾਅਦਾ ਕੀਤਾ। ਹੁਣ ਵਿਧਾਇਕ ਤੋਂ ਲੈ ਕੇ ਸੰਬੰਧਿਤ ਅਧਿਕਾਰੀਆਂ ਤੇ ਡਿਪਟੀ ਕਮਿਸ਼ਨਰ, ਡਾਇਰੈਕਟਰ ਤੇ ਆਨਲਾਈਨ ਸ਼ਿਕਾਇਤ ਤੇ ਵੀ ਅਜੇ ਤੱਕ ਕਬਜ਼ਾ ਨਹੀਂ ਛੁਡਵਾ ਕੇ ਜਮਾਲਦੀਨ ਬੋਲੀਦਾਰ ਨੂੰ ਦਿੱਤਾ। ਜਦੋਂ ਇਸ ਸੰਬੰਧੀ ਵਿਭਾਗ ਦੇ ਦਫ਼ਤਰ ਗਏ ਤਾਂ ਅਫਸਰ ਨਾ ਹੋਣ ਕਾਰਨ ਕੁਰਸੀਆਂ ਖਾਲੀ ਪਈਆਂ ਮਿਲੀਆਂ। ਸਹਾਇਕ ਕਮਿਸ਼ਨਰ ਦਾ ਕਹਿਣਾ ਹੈ ਕਿ ਡੀਪੀਓ ਤੋਂ ਰਿਪੋਰਟ ਮੰਗੀ ਹੈ, ਰਿਪੋਰਟ ਆਉਣ ਤੇ ਕਾਰਵਾਈ ਜ਼ਰੂਰ ਹੋਵੇਗੀ।
ਸਭ ਕੁਛ ਕਰਦੇ
ਕੀ ਹੋ ਗਿਆ?
ਆ। ਮਹਾ ਬਾਹਿਆ ਸੀ, ਮਹਾ ਇੱਥੇ ਮੈਂ ਖਿੱਚ ਜਾਂਦੇ ਹਜੇ। ਹਾਂ
ਬਸ ਜਵਾਕਾਂ ਦੀ ਮਰਜ਼ੀ। ਜੋ ਮੇਰੇ ਹਾਲੇ ਹੁਣ ਲਾਏ ਸੀ ਬਹਿ ਗਏ ਨੇ ਖਾਲੀ ਸੌਂ ਕਰਕੇ ਹਨਾ।
ਕੱਦੂ ਉਹ ਕਰਕੇ ਕੱਲ ਮੈਨੂੰ ਇੱਥੇ ਦਿਖਾਇਆ ਵੀ ਤੈਨੂੰ ਤਾਂ ਹੈਗੇ ਵਿੱਚ ਵਿੱਚ ਲੱਗੇ ਹੋਏ।
ਹਾਂ ਕਰਕੇ ਆ। ਹਾਂ, ਕੱਦੂ ਜਾਉ ਪੱਥੋਂ ਚੱਲੂ, ਜਾਉ ਜਾਂ ਉਤਰਨੇ ਫੁੱਲ।
ਚੱਲ ਵਧੀਆ ਵਿਚਾਰਾ ਪੰਡ ਵੇਚ ਆਇਆ ਕਰੂ।
ਨਾ ਫੰਡ ਵੇਚੋ ਉੱਥੇ।
ਨਾ ਵੀ ਤੂੰ ਤਾਂ ਉਹ ਤਾਂ ਉਹ ਇੱਥੇ ਰਾਤੀ ਤਾਂ ਹੈ ਹੀ ਹੁਣ ਤਾਂ ਜ਼ਿੰਦਗੀ ਬਣਾਤੀ ਉਹਨੇ ਟੈਂਕੀ ਦੀ।
ਨਹੀਂ, ਮੇਰੀ ਗੱਲ ਸੁਣ ਲਾ, ਰੁਲਦੂ ਦੇ ਉੱਥੇ ਪਲਾਟ ਦੇ ਵਿੱਚ ਇਹ ਜਿਹੜੇ ਮਰਜ਼ੀ ਬੀਜਦਾ ਵੀ ਦਰਖਤ ਉਹੀ ਹੁੰਦਾ।
ਹੂੰ।
ਅੱਛਾ, ਚਲੋ ਉਹਦਾ ਵੀ ਜਾਇਆ ਨਹੀਂ ਜਾਂਦਾ।
ਹੂੰ। ਹਾਂ, ਇਹ ਰੁਲਦੂ ਦੇ ਹੱਥ ਦਾ ਪਤਾ ਨਹੀਂ ਕੀ ਚੱਕਰ ਆ।
ਆਹਾ ਬੈਠਾ
ਇੱਕ ਦਿਨ ਖਾ ਕੇ ਉੱਥੇ ਕਿੰਨੂ ਫਿਰ ਬੀਜ ਲਾਤੇ ਨੇ, ਸਾਰੇ ਬੂਟੇ ਹੋ ਗਏ ਹਲੇ।
ਹੋ ਗਏ ਹੋਏ।
ਫਿਰ ਉਦੋਂ ਬਾਅਦ ਇਹ ਖਾ ਕੇ ਇੱਕ ਦਿਨ ਪਪੀਤਾ ਸੌ ਬੂਟਾ ਤਿਆਰ ਕਰਤਾ ਉੱਥੇ
ਹੂੰ
ਲਾ ਅੱਛਾ ਜੀ।
ਪਪੀਤੇ ਨੂੰ। ਮੈਂ ਝੂਠ ਬੋਲਦਾ? ਜਾ ਕੇ ਦੇਖੇ ਤੇ ਥਾਂ 'ਚ ਉਹ ਕੁਲਵੰਤ ਕਹਿੰਦਾ ਨਿੰਬੂ ਦਾ ਬੂਟਾ ਵੱਢ ਕੇ ਸਿੱਟਤਾ, ਅੱਠ ਦਿਨ ਪਿਆ ਰਿਹਾ।
ਉੱਥੇ ਤਾਂ ਭੈਣ ਚੋਦ ਜੇਕੀ ਲੱਗੀ ਆਈ ਤਾਂ ਪੂਰੀ।
ਹਾਂ
ਇਹ ਉੱਥੇ ਨਿਉ ਘੜਨ ਲੱਗ ਗਿਆ ਜਾ ਕੇ ਉਹਨਾਂ ਦੀ ਇੱਟਾਂ ਲਿਆ ਕੇ ਸਾਰੀਆਂ ਡਾਹਣੀਆਂ ਲਾਤੀਆਂ,
ਹਾਂ,
ਹੋ ਗਿਆ।
ਤੇਰਾਂ ਬੂਟੇ ਨਿੰਬੂ ਦੇ ਤਿਆਰ ਕਰੇ ਪਏ ਨੇ।
ਕਿੱਥੇ? ਉੱਥੇ ਪਲਾਟ 'ਚ? ਹਾਂ।
ਉਹ ਇਹਦੇ ਨਾਲ ਸੁਣੀ ਜਾ, ਐਡਾ ਪਲਾਟ ਨਹੀਂ ਹੈਗਾ ਜਿੱਡੀਆਂ ਏਡੀਆਂ ਗੱਲਾਂ ਕਰਦਾ।
ਉਹ ਮੇਰਾ ਝੂਠਾ? ਉਹ ਉਰਦੂ ਬੈਠਾ ਉੱਥੇ, ਉਹਨੂੰ ਪੁੱਛ ਹੁਣੀ।
ਮੈਂ ਕਿਹਾ ਮੈਂ ਕਿਹਾ ਦਸ ਦਸ
ਉਹ ਨਹੀਂ, ਗੱਲ ਤਾਂ ਸੁਣ ਲਾ,
ਹਾਂ,
ਦਸ
ਪਲਾਟ ਕਰ ਗਿਆ ਵਾ
ਦਸ ਵਿੱਚ ਬਾਰਾਂ ਵਿੱਚ ਦਾ
ਫੇਰ ਜੇ
ਕੰਧ ਦੇ ਲਵੇ ਲਵੇ ਐ,
ਉਹਨੇ ਲਵੇ ਲਵੇ ਲਾਤੇ ਉਹਨੇ ਊਂ
ਜਿੰਨੇ ਦਾ ਉਹਦਾ ਥਾਂ ਆ ਉਦੋਂ ਦਾ ਤਿੱਗਣੇ ਦੇ ਦਰਖਤ ਵੇਚਤੇ ਉਹਨੇ ਉੱਥੋਂ।
ਆ ਵੇਚ ਤਾਂ ਦਿੱਤੇ
ਵੇਚ ਤੇ ਵੇਚ
ਹੈ।
ਨਹੀਂ ਮਿਹਨਤ ਕਰਦਾ ਯਾਰ, ਐ ਨਹੀਂ ਕਰਦਾ ਆ।
ਹਾਂ,
ਹੁਣ ਇੱਥੇ ਦੇ ਲਾ ਕੀ ਸੀਗਾ ਇੱਥੇ
ਕਿੱਥੇ?
ਉਰੇ। ਹਾਂ, ਉਰੇ ਵਧੀਆ ਮਿਹਨਤ ਕਰੀ ਜਾਂਦਾ।
ਹੈ ਫੇਰ।
ਦੇਖ ਬੇਲੇ ਇਹਦੇ ਲੱਗੇ ਹੋਏ ਨੇ ਉੱਥੇ।
ਹਾਂ, ਹੈਗੇ ਆ ਬੱਲੀ ਵੀ
ਉਹ ਉਰਲੇ ਪਾਸੇ ਇਹਦਾ
ਹਾਂ, ਪੂਰੀ ਜੋਰੀ ਕੇ ਨਾਲ।
ਉਰੇ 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 ਗੁਰਦੇਵ ਨਾਲ ਆਏ।
ਮਿਹਨਤ ਕਰਦਾ।
ਹੂੰ।
ਕੰਧ ਕੁੰਧ ਤਾਂ ਨਹੀਂ ਕਰੀ?
ਕੁਛ ਨਹੀਂ ਕਰਿਆ, ਤਾਰ ਫਿਰੀ ਆ ਕੰਡੇ ਵਾਲੀ ਇੱਕਣੇ ਦੀ।
ਨਾ ਨਾ, ਤਾਰ ਹੀ ਆ, ਕੰਡੇ ਖੰਭੇ ਦੇ ਗੱਡੇ ਹੋਏ ਆ।
ਦੇਣ ਵੇਲੇ ਤਾਂ ਐ ਕਹਿੰਦੇ ਨੇ ਵੀ ਚੱਕ ਲੈ ਜਿਵੇਂ ਤੈਨੂੰ ਦੇ ਦੇ ਹੈ, ਪਤਾ ਨਹੀਂ ਕੀ ਕਰਦਾ। ਫਿਰ ਕਹਿਣਗੇ ਲੋਟ ਵੀ ਸਾਡਾ ਪੂਰਾ, ਜਦੋਂ ਦੇਖ ਲਾ ਪਤਾ ਹੀ ਨਹੀਂ ਕੋਈ ਕਿੱਧਰੋਂ ਕਿੱਧਰੋਂ ਬੰਦੇ ਨਿਕਲ ਆਉਂਦੇ, ਜਦੋਂ ਪਤਾ ਲੱਗਣ ਲੱਗਦਾ ਵੀ ਫਲਾਨਾ ਆ ਗਿਆ, ਢਿਮਕਾ ਆ ਗਿਆ, ਫਿਰ ਦੇਣ ਲੈਣੀ ਨਹੀਂ। ਇਹ ਤਾਂ ਫਿਰ ਨਹੀਂ, ਇਹਨੇ ਤੈਂ ਮੈਨੂੰ ਲੇਟ ਦੱਸਿਆ ਇੱਕ ਦਿਨ।
ਆ ਕਿਹਦੇ ਲੱਗਾ?
ਭੋਲੇ ਦੇ, ਉਹਦੇ ਪੋਤੇ ਦਾ ਉਹ।
ਅੱਛਾ।
ਲੋਹੜੀ।
ਪਹਿਲਾਂ ਤੜਕੇ ਮੈਂ ਜਦ ਸੁਣਿਆ ਪਹਿਲ
ਲੋਹੜੀ।
ਉਹ ਮੈਨੂੰ ਤਾਂ ਉਹਨੇ
ਮ- ਖੜ ਜਾ, ਗੱਲ ਤਾਂ ਸੁਣ। ਪਹਿਲਾਂ ਤਾਂ ਬਾਬਿਆਂ ਦੇ ਇੱਕ ਲਾਇਆ ਮੈਂ ਜਦ ਸਵੇਰੇ ਪਤਾ ਨਹੀਂ ਬਾਥਰੂਮ ਗਿਆ ਸੀ ਉੱਪਰ, ਮੈਂ ਕਿਹਾ
ਆਹ ਪਹਿਲਾਂ ਬਾਬਿਆਂ ਦਾ ਲਾਇਆ।
ਆਹੋ, ਲੱਗਿਆ ਸੀ ਬਾਬਾ।
ਯਾਰ ਜਗਦੇਵ ਕਹਿੰਦਾ ਚੌਲ ਕਰਨੇ ਹੋਣਗੇ ਮੈਨੂੰ ਆਏ, ਉਹ ਜਦੀ ਚੱਕਮਾ ਲਾ ਤਾ ਦੂਜਾ।
ਆਹ ਆਹੋ, ਐਂ ਵੀ ਹੋ ਜਾਂਦੀ ਆ।
ਆਹੋ।
ਮੈਂ ਕੋਠੇ ਤੇ ਚੜ ਕੇ ਸਪੀਕਰ ਦੇਖਾਂ, ਮੈਂ ਕਿਹਾ ਭੁਲੇਖੇ ਦਾ ਭੁਲੇਖੇ ਨਾਲ ਲਾ ਤਾ ਕਿਸੇ ਨੇ।
ਹੂੰ। ਮੈਂ ਯਾਰ ਮੁਖਤਿਆਰ ਬੈਠੇ ਸੀ, ਪਹਿਲਾਂ ਬਾਬਿਆਂ ਨਾਲ ਚੱਲੇਗੀ ਤੇ ਫਿਰ ਸਦੀਕ ਲਾਤਾ, ਫਿਰ ਮੂਸੇ ਵਾਲਾ ਲਾਤਾ।
ਆਹੋ, ਉਹਦੀ ਲਾਤੇ।
ਮੈਂ ਕਿਹਾ ਪਹਿਲਾਂ ਮੈਂ ਕਿਹਾ ਕਿਤੇ ਚੱਲ ਕਿਸੇ ਦੇ ਪ੍ਰੋਗਰਾਮ ਹੋਊ, ਇਹ ਕਹਿੰਦਾ ਵਿਆਹ ਵੀ
ਉਹ ਮੈਂ ਕਿਹਾ ਕੋਈ ਪ੍ਰੋਗਰਾਮ ਨਹੀਂ ਕੱਲ ਉੱਥੇ ਅਸੀਂ ਪਰੋਹ ਤਾਂ ਨਹੀਂ ਨਾ ਭੋਲਾ ਉੱਥੇ ਮੈਂ ਮੋੜ ਤੇ ਬੈਠਾ ਹੁੰਦਾ।
ਕੜਾਹੀ ਕੜੂਹੀ ਚਾੜੀ ਹੋਊ, ਕੜਾਹੀ ਕੜੂਹੀ ਚਾੜੀ।
ਹੂੰ
ਹੋਊ ਇੱਧਰ ਨੂੰ ਗੱਡੀਆਂ ਜਿਹੀਆਂ ਜੇ ਮੇਲ ਜਿਹਾ ਵੀ ਜਾਂਦਾ ਸੀ ਰਿਸ਼ਤੇਦਾਰ
ਕੀ ਹਾਲ ਆ ਕਿੱਧਰ? ਹਾਂ ਬਈ,
ਕੀ ਹਾਲ ਹੈ ਜੀ? ਠੀਕ।
ਵਧੀਆ।
ਰਿਸ਼ਤੇਦਾਰ ਉਹਨਾਂ ਦੇ।
ਹੂੰ ਹੂੰ
ਤੇ ਆਈ ਨਹੀਂ।
ਰਿਸ਼ਤੇਦਾਰ ਇੱਧਰੋਂ
ਮਰੂਤੀ ਦੇ ਦਰਵਾਜ਼ੇ ਅੰਦਰ ਦੀ ਲੰਘੇ ਨੇ ਹੈਗੇ
ਕੋਈ ਹੋਣਗੇ। ਓਏ
ਉਹ ਗਾਉਂ, ਉਹ ਰੇੜੂਆ ਤਾਂ ਪਹਿਲੇ ਘਰੇ ਲਵਾਇਆ ਹੋਇਆ
ਬੁੜੀਆਂ ਦੇ ਜਵਾਕ ਚੱਲਾ ਜਿਹਾ ਲੱਦਿਆ ਹੋਇਆ। ਹੂੰ।
ਉਹ ਇਹਦੇ ਰਿਸ਼ਤੇਦਾਰ ਹੋਣਗੇ ਉਰਲੇ ਦੇ। ਆਦਾ ਉਰੇ ਰਹਿੰਦਾ ਮੁੰਡਾ।
ਕੀ ਇਹਨਾਂ ਦੇ ਕੀ ਪ੍ਰੋਗਰਾਮ ਹੈ?
ਮੁੰਡਾ ਉਹਦੇ ਜਿਹੜਾ ਉਰੇ ਰਹਿੰਦਾ, ਉਹਦੇ ਮੁੰਡੇ ਦੀ ਸੰਤਾਨ ਹੈ।
ਕੀ ਪ੍ਰੋਗਰਾਮ ਉਹਨਾਂ ਸੁਣਦਾ।
ਆ ਉਹਦੇ ਹੀ ਆ।
ਹੂੰ।
ਠੀਕ।
ਸੰਤਾਂ ਉਹ ਭੋਲੇ ਦਾ ਪੋਤਾ, ਭੋਲੇ ਨੇ ਪਲੇ ਰੇੜੂਆ ਉੱਧਰ ਲਵਾਇਆ ਹੋਇਆ।
ਹਾਂ ਹਾਂ, ਆਪਣੇ ਇੱਕ ਹੋਈ ਗੱਲ। ਠੀਕ।
ਇਹਦਾ ਮ- ਇੱਧਰ ਇਹਦਾ ਮੁੰਡਾ।
ਮੁੰਡਾ ਇੱਧਰ ਆਇਆ,
ਆਹੋ, ਇੱਕ ਇੱਧਰ ਰਹਿੰਦਾ। ਕੀ ਆ ਉਹਦੇ ਨਾਲ ਜਿਹੜਾ ਕਿ ਫਿਰਦਾ ਹੁੰਦਾ ਸਕੂਟਰ ਜਿਹਾ ਲਈ।
ਉਹਦਾ ਨਾਂ ਹੈਗਾ ਕਈ
ਹੈਲੋ, ਹਾਂ, ਕਿੱਥੇ ਹੋ? ਕਿੱਥੇ ਹੋ ਜੀ?
ਆਇਆ ਸੀ ਕਿੱਧਰ?
ਮੈਂ ਕਹਿੰਦਾ ਸਕੂਲ ਹੀ ਬੈਠ ਮੈਨੂੰ।
ਕੌਣ? ਨਹੀਂ, ਸਕੂਲ 'ਚ ਤਾਂ ਬੰਦੇ ਆ ਗਏ ਸੀ
ਸਕੂਲ ਤਾਂ ਹੈ ਨਹੀਂ ਕੋਈ।
ਹੋਣਗੇ,
ਹੁਣ ਸਕੂਲ ਦਾ ਮਗਰੋਂ ਆਏ ਹੋਣਗੇ, ਮਗਰੋਂ ਆਏ ਹੋਣਗੇ।
ਹੋਣਗੇ ਬੰਦੇ
ਉਹ ਤਾਂ ਗੁਰਦਾਸ ਨਹੀਂ ਫਿਰਦੇ ਸੀ ਉਹ ਤਾਂ। ਸਕੂਲ ਮੰਗਣਾ ਬਾਗੇ।
ਉੱਥੇ ਤਾਂ ਹੀ ਦੀ ਡਾਲੇ ਹੋਣੀ ਦੋ ਤਿੰਨ ਜਾਣੇ ਖੜੇ।
ਆਹੋ,
ਹੋਣਗੇ।
ਨਹੀਂ, ਅਸੀਂ ਸਕੂਲ ਨਹੀਂ ਆਏ ਆ,
ਡਾਲਾ ਵੀ ਨਿਕਲ ਆਇਆ ਸੀ।
ਹੈਂ,
ਹੂੰ, ਉੱਥੇ ਹੀ ਸੀ।
ਉੱਥੇ ਹੀ ਆਇਆ ਇਹ।
ਸਕੂਲ 'ਚ ਨਹੀਂ ਆਏ।
ਉੱਥੇ ਹੋਣਗੇ ਬੰਦੇ ਫਿਰ ਤਾਂ ਹੀ ਮੈਂ ਕਹਿਣਾ ਆਵੇ।
ਤੂੜਾ ਤਾਂ ਹੋ ਬੈਠਾ, ਤੂੰ ਤੂੜਾ ਦੀ ਅਸੀਂ ਵੀ ਦੋਨੇ ਜਾਣੇ।
ਕੌਣ?
ਹੂੰ, ਇੱਕ ਉੱਥੇ ਗੁਰਦਾਸ ਖੜਾ।
ਆ ਬੈਠਾ ਤੂੰ ਆ। ਹਾਂ, ਬਸ ਠੀਕ ਹੈ।
ਤੂੰ ਕਿਹਨੂੰ ਫੋਨ ਲਾਇਆ?
ਮੈਂ ਤੈਨੂੰ ਲਾਇਆ ਸੀ।
ਮਹਿੰਦਰ।
ਹੋਰ ਵੀ ਚੱਕਰ ਸੀ।
ਉਹ ਫਿਰ ਆਇਆ ਨਹੀਂ ਹੁਣ ਬਾਅਦ ਚ ਆਇਆ।
ਠੀਕ ਹੈ,
ਹਾਂ।
ਹੋਰ ਜੀ? ਉਹ ਵਧੀਆ ਜੀ।
ਠੀਕ ਆ, ਠੀਕ ਹੈ।
ਉਹ ਆਇਆ ਨਹੀਂ ਫਿਰ ਹੁਣ ਆ
ਹੁਣ ਆ ਕੇ ਵੜਦਾ ਉਹ।
ਤਾਂ ਸਕੂਲ ਚ ਆ?
ਨਾ ਕੱਟਦਾ ਫੋਨ ਉਹਨੇ।
ਕਿਹਨੇ?
ਫਿਰ ਫਿਰ ਘਰੇ ਹੀ ਆ ਹਲੇ ਉਹ। ਆਉਂਦਾ ਉਹ।
ਇਹਦੇ ਪੈਪ ਪੂਪ ਪਵਾ ਲੈਂਦੇ ਨਾਲ।
ਕਹਿੰਦੇ ਕਰਦੇ ਗੱਲਾਂ।
ਹੈਂ?
ਉਹ ਤਾਂ ਹੋਰ ਗੱਲਾਂ ਹੀ ਕਰਦੇ ਆ।
ਜਿਹੜੇ ਕੰਮ ਕਰਾਉਣ ਵਾਲੇ ਕਾ ਕਰਾ ਲਓ, ਪਿਛਲੇ ਸਾਲ ਵਾਂਗੂ ਹੋਊ।
ਹੋਰ
ਹੈਂ?
ਓਕਣੀ ਪਈ ਰਹੀ ਹਨਾ।
ਹਾਂ ਹਾਂ, ਕਹੀ ਤਾਂ ਹੈ।
ਇਹਨਾਂ ਤੋਂ ਪੈਸੇ ਵੀ ਲੈ ਲਏ।
ਪੈਸੇ ਲੈ ਲਿਆ ਤੂੰ?
ਪੈਸੇ ਤਾਂ ਮੈਂ ਭਰਾ ਲਿਆ ਸੀ ਉਦੋਂ ਹੀ, ਉਸਨੇ ਉਹ ਪਤਾ ਨੀ ਕਿੱਥੇ ਆ, ਹੁਣ ਇੱਥੇ ਹੀ ਆ ਉਹ।
ਉਹ ਪੈਸੇ ਮਾਫ ਕਰਨਗੇ।
ਪੈਸੇ ਬਾਈ ਹਜ਼ਾਰ ਰੁਪਏ
ਉਹ ਤਾਂ ਭੂਤ ਭੂਤ ਤੋਂ ਲੈ ਕੇ ਦਿੱਤੇ ਸੀ।
ਵਿਆਜ ਪੈ ਗਿਆ ਨਾ ਹੈ।
ਉਹ ਕਹਿ ਤੁਹਾਨੂੰ ਕੀ ਆ?
ਇਹ ਹਾਂ ਸਾਲੇ ਦੇਖ ਸੰਖ ਜੇ ਇਹਨੂੰ ਲੱਗਦਾ।
ਹਾਂ, ਭੂਤ ਕਹਿ ਵੀ ਹਾਂ ਜੀ, ਹਾਂ ਮਤਲਬ ਹਾਂ ਹਾਂ ਮਤਲਬ
ਹਾਂ,
ਆਹਾ।
ਨਾ ਨਾ, ਇਹਦਾ ਤੁਹਾਨੂੰ ਤੁਸੀਂ ਪੈਸੇ ਤਾਂ ਦਿੱਤੇ ਨੇ ਨਾ ਤੁਹਾਨੂੰ।
ਇਹਨੂੰ ਥੋੜ੍ਹਾ ਲੱਗਦੇ ਆ ਇਹ
ਨਹੀਂ ਉਹਦਾ ਫਿਰ ਉਹਦਾ ਗਲਤ
ਅਸੀਂ ਵਿਆਜੋ ਫੜ ਕੇ
ਚੜੇ ਕੀ ਆ ਇਹ?
ਗੱਲ ਆ ਯਾਰ, ਤਾਂ ਪੈਸੇ ਜਦੋਂ ਦਿੱਤੇ ਨੇ ਸੁਵਿਧਾ ਦੇਣੀ ਚਾਹੀਦੀ ਆ।
ਉਹ ਪ- ਪਿੱਛੂ ਜੇ ਨਹੀਂ ਇਹ ਇਹਦਾ ਉਹ
ਨਹੀਂ।
ਮੈਂ ਤਾਂ ਆਹੀ ਮੈਂ ਕਿਹਾ ਇਹਦੀ ਬੋਲੀ ਨਹੀਂ ਹੋਈ, ਮੈਨੂੰ ਪਹਿਲਾਂ ਆਈ ਸੀਗਾ।
ਮੇਰਾ ਮਿੱਟੀ ਆ।
ਪੈਸੇ ਭਰੇ ਹੋਏ ਨੇ ਬਾਈ ਹਜ਼ਾਰ।
ਫੇਰ ਪੈਸੇ ਵੀ ਖਾਸੇ ਨੇ ਯਾਰ।
ਬਾਈ ਬੂਈ ਨਾ ਲਿਓ। ਹੁਣ ਜੇ ਬੋਲੀ ਕਰੋਗੇ ਕਿ ਸਾਡੀ ਇੱਕੋ ਬੋਲੀ ਹੋਣੀ ਚਾਹੀਦੀ ਹੈ, ਜਾਂ ਨਹੀਂ ਰੌਲਾ ਵਾਲੇ ਬੇਸ਼ੱਕ ਦੀ ਬੰਦ ਕਰ ਦਿਓ ਬੋਲੀ ਨੂੰ, ਜੇ ਕੋਈ ਗੱਲ ਤੇ ਆਵਾਂਗੇ ਫਿਰ ਬੋਲੀ ਸਾਡੀ ਸ਼ਾਮਲਾਟ ਦੀ ਉਹਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ।
ਬੋਲੀ ਹੁਣ ਕਿਹੜਾ ਹਲੇ ਹੋਈ ਜਾਂਦੀ ਆ ਫਿਰ।
ਉਹਦਾ ਪਹਿਲਾਂ ਤਾਂ ਇਹੀ ਪੁੱਛਣਾ ਭਾਈ, ਇੱਕ ਸਾਡੇ ਨਾਲ ਚੜ੍ਹ ਗਈ ਗਿਆਰਾਂ
ਬੰਦ ਕਰ ਦੇ ਬੋਲੀ।
ਹਾਂ
ਵਜੇ
ਆ ਬਸ।
ਹਾਂ
ਉੱਥੋਂ ਤੋਂ ਇੱਕ ਉਹਦੀ ਅੱਠ ਬਣਿਆ ਬੋਲੀ ਕਰਾ ਕੇ ਫਿਰ ਪਿਛਲੇ ਸਾਲਾਂ ਨੂੰ ਉਹੀ ਬਾਟ ਕਰਾਵਾਂ, ਅਸੀਂ ਨਹੀਂ ਚੱਲਣ ਦੇਣੀ ਇਹ।
ਹਾਂ ਹਾਂ ਹਾਂ।
ਪਹਿਲਾਂ ਸਾਡੀ ਕਲੀਅਰ ਕਰੋ।
ਜਾਂ ਇਕੱਠੀ ਕਰੋ ਭੈਣ।
ਨਹੀਂ ਜੇ ਜਿਵੇਂ ਅੱਗੇ ਵਾਂਗੂ ਢਾਈ ਫੁੱਟ ਕਰਿਆ, ਫਿਰ ਬੰਦ ਕਰ ਦੇ, ਚੁੱਪ ਕਰ।
ਤੁਹਾਡਾ
ਮੇਰਾ ਨਾਮ ਮੁਹੰਮਦ ਜਮਾਲਦੀਨ ਹੈ ਜੀ, ਪਿੰਡ ਨੱਥੋਲੀ ਦੇ ਰਹਿਣ ਵਾਲਾ।
ਮਾਮਲਾ ਕੀ ਹੈ ਤੁਹਾਡੇ ਖੇਤ ਦਾ?
ਮਾਮਲਾ ਖੇਤ ਦਾ ਜੀ, ਮੈਂ ਇਹ ਜ਼ਮੀਨ ਠੇਕੇ 'ਤੇ ਲਈ ਸੀ ਸਾਲ ਭਰ ਵਾਸਤੇ ਇਹ ਪੰਚਾਇਤ ਤੋਂ ਜੀ, ਅਤੇ ਇਹ ਜ਼ਮੀਨ ਘੱਟ ਸੀ।
ਕੀ ਤੋਂ?
ਮੈਂ ਕਿਹਾ ਸੈਕਟਰੀ ਸਾਹਿਬ ਨੂੰ ਵੀ, ਉਹ ਕਹਿੰਦੇ ਵੀ ਪਰਪੂ ਪੂਰੀ ਕਰਵਾ ਕੇ ਦੇਵਾਂਗੇ ਤੁਹਾਨੂੰ, ਵੀ ਤੁਸੀਂ ਟੈਨਸ਼ਨ ਨਾ ਲਵੋ। ਅਤੇ ਫਿਰ ਮੈਂ ਕਿਹਾ, ਮੈਂ ਕਿਹਾ ਜੀ ਪੂਰੀ ਕਰਵਾਵੋ। ਫਿਰ ਜੀ ਅਸੀਂ ਜਦੋਂ ਨਾ ਪੂਰੀ ਕਰਵਾਈ, ਫਿਰ ਮੈਂ ਮਲੇਰਕੋਟਲੇ ਚਲਿਆ ਗਿਆ ਜੀ ਅਤੇ ਆਪਣੇ ਡਾਕਟਰ ਜੀਲੂ ਰਹਿਮਾਨ ਕੋਲੇ, ਅਤੇ ਉਹਨਾਂ ਨੇ ਆਪਦੇ ਦਸਤਖਤ ਕਰਕੇ ਮੋਹਰ ਲਾ ਤੀ। ਫਿਰ ਮੈਂ ਜੀ ਬੀ ਡੀ ਓ ਸਾਹਿਬ ਕੋਲੇ ਆਇਆ ਅਤੇ ਬੀ ਡੀ ਓ ਸਾਹਿਬ ਕਹਿੰਦੇ ਵੀ ਕਰਵਾਉਂਦੇ ਹਾਂ, ਸਾਡੀ ਜ਼ਿੰਮੇਵਾਰੀ ਹੈ, ਤੂੰ ਠੇਕੇ 'ਤੇ ਲੈ ਲਾ। ਮੈਂ ਠੇਕੇ 'ਤੇ ਲੈ ਕੇ ਫਿਰ ਉਹਨਾਂ ਕੋਲੇ ਗਿਆ ਵੀ ਠੇਕੇ ਜ਼ਮੀਨ ਜੀ ਮੈਂ ਲੈ ਲਈ, ਵੀ ਕਹਿੰਦੇ ਬੇਫਿਕਰ ਹੈ, ਸਾਡੀ ਜ਼ਿੰਮੇਵਾਰੀ ਹੈ ਮੇਰੀ ਖੁਦ ਹੀ, ਮੈਂ ਇਹਨੂੰ ਪੂਰੀ ਕਰਵਾ ਕੇ ਦਊਂ। ਅਤੇ ਫਿਰ ਜੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਫਿਰ ਮੈਂ ਜੀਲੂ ਰਹਿਮਾਨ ਕੋਲੇ ਗਿਆ, ਫਿਰ ਡੀ ਸੀ ਸਾਹਿਬ ਕੋਲੇ ਗਿਆ, ਮੇਰੀ ਜੀ ਕੋਈ ਸੁਣਵਾਈ ਨਹੀਂ ਹੋਈ। ਇਸ ਵਾਸਤੇ ਮੈਂ ਇਹੀ ਅਰਜ਼ ਕਰਦਾ ਗਾ ਵੀ ਮੈਨੂੰ ਜ਼ਮੀਨ ਜਿਹੜਾ ਮੇਰਾ ਮੁਆਵਜ਼ਾ ਹੁਣ ਘਾਟਾ ਪੈ ਰਿਹਾ ਹੈਗਾ, ਵੀ ਮੈਂ ਹੁਣ ਕਿੱਥੋਂ ਪੂਰਾ ਕਰਾਂ। ਸਾਲ ਸਿਰੇ 'ਤੇ ਹੋ ਗਿਆ, ਹੁਣ ਤਾਂ ਕੋਈ ਫਸਲ ਵੀ ਨਹੀਂ ਲੱਗਣੀ ਹੈਗੀ। ਇਸ ਵਾਸਤੇ ਮੇਰੀ ਅਰਜ਼ ਆ ਵੀ ਇਹਦਾ ਸਮਾਰ ਕੇ ਦੇਖਭਾਲ ਕਰੀ ਜਾਵੇ, ਵੀ ਮੇਰਾ ਜਿਹੜਾ ਇੰਨਾ ਮੈਨੂੰ ਘਾਟਾ ਪੈ ਰਿਹਾ, ਮੈਂ ਕਿੱਥੋਂ ਪੂਰਾ ਕਰੂੰ। ਮੈਂ ਤਾਂ ਇਹੀ ਵਾਸਤੇ ਲਈ ਸੀ ਵੀ ਮੈਨੂੰ ਕੁਛ ਬਚੂਗਾ ਹੈ ਜੀ। ਮੈਂ ਮਜ਼ਦੂਰ ਬੰਦਾ ਵੀ, ਇਸ ਦੇ ਵਾਸਤੇ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਨਾ ਡੀ ਸੀ ਸਾਹਿਬ ਨੇ ਸੁਣੀ ਆ, ਨਾ ਬੀ ਡੀ ਓ ਸਾਹਿਬ ਨੇ ਸੁਣੀ ਆ। ਬੀ ਡੀ ਓ ਸਾਹਿਬ ਨੇ ਜਿਹੜੀ ਜ਼ਿੰਮੇਵਾਰੀ ਲਈ ਤੀ, ਉਹ ਵੀ ਕੁਛ ਨਹੀਂ ਉਹਦਾ ਬਣਿਆ ਜੀ। ਇਸ ਦੇ ਵਾਸਤੇ ਮੈਂ
ਇਹ ਜ਼ਮੀਨ ਦੇ ਇਲਾਵਾ ਵੀ ਪੰਚਾਇਤ ਦੀ ਕੋਈ ਜ਼ਮੀਨ ਕਬਜ਼ੇ 'ਚ ਹੈ ਕਿਸੇ ਦੇ?
ਹਾਂਜੀ, ਛੇ ਸੌ
ਉਹ ਉਹ ਕਿਹਨਾਂ ਦੇ ਕਬਜ਼ੇ 'ਚ, ਮਕਾਨਾਂ ਮਕੂਨਾਂ 'ਚ ਆ?
ਛੇ ਸੌ ਬਵੰਜਾ ਨੰਬਰ 'ਚ ਮਕਾਨ ਪਾਏ ਹੋਏ ਨੇ ਜੀ।
ਪੰਚਾਇਤ ਨੇ ਕਦੇ ਖਾਲੀ ਨਹੀਂ ਕਰਾਏ?
ਪੰਚਾਇਤ ਨੇ ਕੋਈ ਖਾਲੀ ਨਹੀਂ ਕਰਵਾਏ। ਪੰਚਾਇਤ ਤਾਂ ਕੁਛ ਨਹੀਂ ਕਹਿੰਦੀ ਹੈਗੀ ਕਿਸੇ ਨੂੰ ਵੀ, ਇਸ ਦੇ ਵਾਸਤੇ ਕੋਈ ਸੁਣਵਾਈ ਨਹੀਂ ਕਰਦੀ ਹੈਗੀ। ਵੀ ਪੰਚਾਇਤ ਦੀ ਇਹ ਵੀ ਜਿਹੜਾ ਮੈਂਬਰ ਆ, ਇਹ ਜਿਹੜਾ ਇਹਦੀ ਜ਼ਮੀਨ ਰੋਕੀ ਆ ਜਿੱਥੇ ਆਪਾਂ ਖੜ੍ਹੇ ਹਾਂ, ਇਹ ਪੰਚਾਇਤ ਮੈਂਬਰ ਆ, ਇਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਸਨ ਆਤਮਾ ਸਿੰਘ। ਵੀ ਇਸ ਕਰਕੇ ਇਹਨਾਂ ਦਾ ਠੱਡੀ ਵੀ ਨਹੀਂ ਕੋਈ ਲੱਗਣ ਦਿੱਤੀ ਹੈਗੀ, ਠੱਡੀ ਵੀ ਹਲੇ ਇੱਥੇ ਮੌਜੂਦਾ ਹੀ ਪਈ ਆ। ਇਸ ਦੇ ਵਾਸਤੇ ਦਰਖਾਸਤ ਕਰੀ ਜਾਂਦੀ ਆ ਵੀ ਸਰਕਾਰ ਵੱਧ ਤੋਂ ਵੱਧ ਮੇਰੀ ਮਦਦ ਕਰੇ, ਮੇਰੀ ਸੁਣਵਾਈ ਕਰੇ। ਵੀ ਮੈਂ ਔਨਲਾਈਨ ਵੀ ਪਾ ਪਾ ਥੱਕ ਗਿਆ, ਔਨਲਾਈਨ ਵੀ ਮੇਰੀ ਕਿਸੇ ਨੇ ਨਹੀਂ ਸੁਣੀ ਹੈਗੀ। ਇਸ ਦੇ ਵਾਸਤੇ ਮੈਂ ਹੱਥ ਬੰਨ੍ਹ ਕੇ ਕਹਿਣਾ ਵੀ ਮੇਰੀ ਛੇਤੀ ਤੋਂ ਛੇਤੀ ਸੁਣਵਾਈ ਹੋ ਜਾਵੇ, ਨਾਲ ਜਿਹੜਾ ਮੈਨੂੰ ਇਹ ਮੁਆਵਜ਼ਾ।
ਤੁਸੀਂ ਦਰਖਾਸਤਾਂ ਕਿਹੜੀਆਂ ਦਿਖਾਈਓ ਜਰਾ।
ਆਹ ਸੀ ਦਰਖਾਸਤਾਂ ਜੀ। ਆਹ ਦੇਖੋ, ਡਾਕਟਰ ਜਮੀਲੁਰ ਰਹਿਮਾਨ ਸਾਹਿਬ ਦੇ ਹਸਤਾਖਰ ਹੋਏ ਹੋਏ ਨੇਗੇ। ਅਤੇ ਆਹ ਦੇਖੋ ਜੀ, ਅਤੇ ਇੱਕ ਨਾ ਅਸੀਂ ਲੈਤੀ ਸੀਗੀ ਇਹ ਸੋਲਾਂ ਛੇ ਦੋ ਹਜ਼ਾਰ ਤੇਈ ਨੂੰ, ਇੱਕ ਲੱਖ ਬਿਆਸੀ ਹਜ਼ਾਰ 'ਚ ਅਸੀਂ ਚਕੋਤੇ 'ਤੇ ਲੈਤੀ ਸੀਗੀ। ਅਤੇ ਮੈਡਮ ਬਬਨਪ੍ਰੀਤ ਕੌਰ ਜਿਹੜੇ ਆਪਣੇ ਵੀਡੀਓ ਬਲਾਕ 'ਚ ਨੇਗੇ, ਉਹਨਾਂ ਕੋਲੇ ਵੀ ਗਏ ਸੀਗੇ ਅਤੇ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਕੋਲੇ ਵੀ ਗਏ ਸੀਗੇ ਅਤੇ ਡੀ ਸੀ ਸਾਹਿਬ ਕੋਲੇ ਵੀ ਅਸੀਂ ਗਏ ਸੀ।
ਇੱਧਰ ਨੂੰ
ਫਿਰ ਅਸੀਂ ਅਹਿਮਦਗੜ੍ਹ ਤਹਿਸੀਲ 'ਚ ਗੇੜੇ ਲਾਏ। ਔਨਲਾਈਨ ਇੱਕ ਸੌ ਗਿਆਰਾਂ ਨੰਬਰ 'ਤੇ ਅਸੀਂ ਪੋਸਟਾਂ ਪਾਈਆਂ ਸੀਗੀਆਂ ਸਰਕਾਰ ਨੂੰ, ਜਿਹੜੀ ਉਹਨਾਂ ਦੀ ਸ਼ਿਕਾਇਤ ਦਰਜ ਕਰਨ ਵਾਲੀ ਇੱਕ ਨਾ ਨੰਬਰ ਦਿੱਤਾ ਹੈਗਾ, ਯਾਨੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਇਹਦਾ ਮਤਲਬ ਹੈ ਕਿ ਜਿਹੜੀ ਆਨਲਾਈਨ ਕੰਪਲੇਂਟ ਹੈ ਉਹ ਇੱਕ ਵੀਜ਼ਾ ਵਜੇ ਲੋਕਾਂ ਨੂੰ ਦਿਖਾਇਆ ਉਹਦਾ।
ਹਾਂਜੀ
ਫਾਰਮੈਲਿਟੀ ਮੰਨਦੇ ਆ ਉਹਨੂੰ।
ਹਾਂਜੀ, ਫੋਰਮੈਲਿਟੀ ਸਮਝੋ ਫਿਰ ਉਹਨੂੰ ਤਾਂ। ਹੁਣ ਜਦੋਂ ਕਿਸੇ ਪਾਸੇ ਉਹ 'ਚ ਮੈਸੇਜ ਆ ਜਾਂਦਾ ਗਾ ਵੀ ਹਾਂ ਤੁਹਾਡੀ ਕਰਾਂਗੇ, ਸਾਨੂੰ ਲਗਭਗ ਸਾਲ ਹੀ ਹੋ ਗਿਆ ਜੀ ਇਹ ਕੰਮ 'ਚ ਭੱਜੇ ਨੱਠੇ ਫਿਰਦਿਆਂ ਨੂੰ। ਹੁਣ ਦੇਖੋ ਫਸਲ ਪੱਕਣ 'ਤੇ ਆ ਗਈ, ਉਸ ਤੋਂ ਬਾਅਦ ਅਸੀਂ ਸਾਨੂੰ ਕਿਹੜਾ ਇੱਥੇ ਲੈਣ ਦਊਗਾ, ਨਾ ਕਿਸੇ ਇਹਦੀ ਕੋਈ ਉਹ ਕਰਨੀ ਹੈਗੀ, ਗੌਰ ਕਰਨੀ ਹੈਗੀ।
ਨਾ ਜ਼ਮੀਨ ਪੂਰੀ ਮਿਲੀ ਆ।
ਸੋ ਸਾਡੀ ਤਾਂ ਇਹੀ ਬੇਨਤੀ ਹੈਗੀ ਵੀ ਇਹ ਚੀਜ਼ ਵੱਲ ਗੌਰ ਕਰੀ ਜਾਵੇ। ਕੁਛ ਆਪਣੇ ਜਿਹੜੀ ਹੈਗੀ ਮਕਾਨਾਂ ਦਾ ਕਬਜ਼ਾ ਵੀ ਹੈਗਾ, ਹਾਂ, ਅਤੇ ਆਲੇ ਦੁਆਲੇ ਜਿੰਨੇ ਵੀ ਲੱਗਦੇ ਹੈਗੇ ਥੋੜ੍ਹੀ ਥੋੜ੍ਹੀ ਹਰੇਕ ਨੇ ਦੱਬੀ ਹੋਈ ਹੈਗੀ।
ਛੇ ਸੌ ਬਵੰਜਾ ਦੇ ਅੰਦਰ।
ਆਹ ਸਾਰਾ ਰਕਬਾ ਇਹ ਸਮਝ ਪੰਚਾਇਤੀ ਜ਼ਮੀਨ ਦਾ।
ਤੁਸੀਂ ਹੁਣ ਮੰਗ ਕੀ ਕਰਦੇ ਹੋ ਟੋਟਲ?
ਆਰਸੀ ਦਿਖਾਇਓ।
ਆਹ ਲੈ ਫੜੋ, ਦੇਖੋ ਜੀ ਰਸੀਦ ਦੇਖੋ ਸਰ।
ਮੰਗ ਤਾਂ ਇਹੀ ਹੈ ਜ਼ਮੀਨ ਪੂਰੀ ਹੋ ਜਾਵੇ।
ਅਤੇ ਸਾਡੇ ਕੋਲੇ ਸਾਰੇ ਇੱਕ ਨਾ ਪ੍ਰੂਫ ਹੈਗੇ ਹੈਗੇ ਜਿਨ੍ਹਾਂ ਕੋਲੇ ਅਸੀਂ ਗਏ ਸੀਗੇ। ਦੇਖੋ ਕਿੱਥੋਂ ਤੋਂ ਸ਼ੁਰੂ ਕਰਿਆ ਸੀਗਾ ਅਸੀਂ ਕੰਮ ਇਹ, ਅਤੇ ਕਿੰਨੀਆਂ ਸਾਡੇ ਕੋਲੇ ਆਹ ਦੇਖੋ ਸਾਰੇ ਪਿੰਡ ਵਾਲਿਆਂ ਨੇ ਸਾਰਿਆਂ ਨੇ ਦਸਤਖਤ ਕਰਾ ਕੇ, ਹੋਰ ਜਿੱਥੇ ਤੱਕ ਵੀ ਸਾਡੀ ਪਹੁੰਚ ਹੋਈ ਅਸੀਂ ਨਾ ਜ ਬਿਲਕੁਲ ਨਹੀਂ ਹੋਈ ਸਰ, ਨਾ ਹੀ ਅਸੀਂ ਬੈਠੇ ਜਿੱਥੇ ਸਾਨੂੰ ਕਹੀ ਗਏ ਅਤੇ ਉੱਥੇ ਤੱਕ ਅਸੀਂ ਗਏ ਆਂਗੇ।
ਕੋਈ ਸੁਣਵਾਈ ਨਹੀਂ।
ਆਹ ਦੇਖੋ ਹੁਣ ਹੰਭ ਹਾਰ ਕੇ ਦੇਖੋ
ਨਹੀਂ, ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਤਾਂ ਕਹਿੰਦੇ ਪ੍ਰਸ਼ਾਸਨ ਬਹੁਤ ਵਧੀਆ ਸੁਣਦਾ।
ਸਰ, ਆਮ ਆਦਮੀ ਪਾਰਟੀ ਸਾਨੂੰ ਵਿਸ਼ਵਾਸ ਸੀਗਾ ਵੀ ਸਾਡੇ ਕੰਮ ਹੋਣਗੇ, ਪਰ ਜਿਹੜੇ ਨੰਬਰ ਉਹਨਾਂ ਨੇ ਦਿੱਤੇ ਹੋਏ ਨੇ ਸ਼ਿਕਾਇਤ ਵਾਲੇ, ਮੈਂ ਕਹਿੰਦਾ ਇੱਕ ਪਰਸੈਂਟ ਨਹੀਂ ਕੰਮ ਹੋ ਰਿਹਾ।
ਹੂੰ
ਅਸੀਂ ਕਿਹੜੀ ਨੰਬਰ 'ਤੇ ਨਹੀਂ ਪਾਈਆਂ ਹੈਗੀਆਂ, ਜਿੰਨੇ ਨੰਬਰ ਦਿੱਤੇ ਹੋਏ ਹੈਗੇ ਸਾ ਖਾਨਾ ਪੂਰਤੀ ਵਾਲੀ ਸਮਝੋ ਜੀ।
ਵੀ ਉਹ ਖਾਨਾ ਪੂਰਤੀ ਵਾਲੇ ਨੰਬਰ ਨੇ।
ਤੇ ਡਾਕਟਰ ਜਮੀਲ ਸਾਹਿਬ 'ਤੇ ਸਾਨੂੰ ਕਿੰਨਾ ਮਾਣ ਸੀਗਾ। ਅਸੀਂ ਕਈ ਵਾਰੀ ਸਾਨੂੰ ਐ ਨਹੀਂ ਹੈਗਾ ਮਾਣ ਤਾਣ ਕਰਿਆ ਸਾਡਾ, ਸਾਨੂੰ ਚਾਹ ਪਾਣੀ ਪੁੱਛਿਆ ਹੈਗਾ, ਹਾਂ ਤੁਹਾਡਾ ਕੰਮ ਹੋਊਗਾ ਤੇ ਤੁਸੀਂ ਐਂ ਕਰੋ ਡੀ ਉਹ ਹੁਣ ਡੀ ਸੀ ਸਾਹਿਬ ਕੋਲੇ ਜਾਓ। ਤੇ ਅਸੀਂ ਸਾਕਿਬ ਸਾਹਿਬ ਰਾਜਾ ਕੋਲ ਵੀ ਗਏ ਸੀਗੇ। ਹਾਂ, ਅਸੀਂ ਜਾਣੀ ਕੋਈ ਜਿੱਥੇ ਸਾਨੂੰ ਕਹੀ ਗਿਆ ਸੀ ਉੱਥੇ ਜਾਂਦੇ ਰਹੇ।
ਉਹਨੇ ਕੁਝ ਕੀਤਾ?
ਨਾ ਜੀ, ਕਿਸੇ ਨੂੰ ਕੁਛ ਨਹੀਂ। ਉਹ ਵੀ ਕਹਿੰਦੇ ਜ਼ਮੀਨ ਲਓ ਤੁਸੀਂ।
ਉਹਦੀ ਬੋਲੀ ਦੇ ਬੰਦੇ ਨੇ ਲਿੱਤੀ ਸੀ ਤੇ ਕੁਝ ਜਗ੍ਹਾ ਦਾ ਨਜਾਇਜ਼ ਕਬਜ਼ਾ ਸੀਗਾ, ਉਹ ਕਹਿੰਦਾ ਅਸੀਂ ਤੁਹਾਨੂੰ ਖਾਲੀ ਕਰਾ ਕੇ ਦੇਵਾਂਗੇ। ਉਹ ਹਜੇ ਤੱਕ ਖਾਲੀ ਨਹੀਂ ਹੋਈ, ਉਹਦਾ ਸਾਲ ਪੂਰਾ ਹੋਣ ਤੇ ਆ ਗਿਆ ਤੇ ਉਹਨੇ ਦਰਖਾਸਤਾਂ ਵੀ ਬਹੁਤ ਦਫਾ ਦਿੱਤੀਆਂ ਤੇ ਕੋਈ ਦਰਖਾਸਤਾਂ ਦੇ ਅਮਲ ਨਹੀਂ ਹੋ ਰਿਹਾ, ਨਾ ਬੀ ਡੀ ਓ ਮਿਲ ਰਿਹਾ, ਨਾ ਡੀ ਡੀ ਪੀ ਓ ਮਿਲ ਰਿਹਾ, ਨਾ ਸੈਕਟਰੀ ਮਿਲਦਾ। ਤੇ ਇਹਦੇ ਤੇ ਕੀ ਕਹੋਗੇ, ਕਿੱਥੇ ਕਹੋਗੇ?
ਇਸ ਤਰ੍ਹਾਂ ਜੀ, ਮੇਰੇ ਧਿਆਨ 'ਚ ਮੈਟਰ ਜਿਹੜਾ ਤੁਸੀਂ ਲਿਆਂਦਾ, ਮੈਂ ਇਹਦੇ ਬਾਰੇ ਦਫ਼ਤਰ ਤੋਂ ਚੈੱਕ ਕਰਾਇਆ ਰਿਕਾਰਡ ਚੈੱਕ। ਇਹਦੇ ਮੁਤਾਬਕ ਇਹੀ ਹੈ ਸਾਡੇ ਕੋਲੋਂ ਕਿ ਅਸੀਂ ਡੀ ਡੀ ਪੀ ਓ ਪਾਸੋਂ ਰਿਪੋਰਟ ਮੰਗੀ ਹੋਈ ਹੈ, ਪਰ ਰਿਪੋਰਟ ਨਹੀਂ ਆਈ। ਅਤੇ ਇਹ ਮੈਂ ਡੀ ਸੀ ਮੈਡਮ ਦੇ ਵੀ ਧਿਆਨ 'ਚ ਲਿਆਵਾਂਗੇ ਅਤੇ ਨਾਲ ਇੱਕ ਮੀਟਿੰਗ ਫਿਕਸ ਕਰਾ ਕੇ ਫਿਰ ਇਹਦਾ ਦੇਖਦੇ ਹਾਂ ਕਿ ਕਿਉਂ ਨਹੀਂ ਹੁਣ ਤੱਕ ਇਹ ਹੋ ਸਕਿਆ, ਇਹ 'ਤੇ ਕੋਈ ਅੱਗੇ ਕਾਰਵਾਈ ਕਿਉਂ ਨਹੀਂ ਹੋਈ।
ਕਿਉਂਕਿ ਭਗਵੰਤ ਮਾਨ ਸਰਕਾਰ ਦਾ ਕਹਿਣਾ ਹੈ ਕਿ ਜਿਹੜੀ ਨਜਾਇਜ਼ ਕਬਜ਼ੇ ਨੇ ਸ਼ਾਮਲਾਟ ਜ਼ਮੀਨਾਂ ਦੇ, ਅਸੀਂ ਉਹ ਚੁਕਾਵਾਂਗੇ। ਹੁਣ ਜਿਹੜੀ ਸ਼ਾਮਲਾਟ ਜ਼ਮੀਨ ਬੋਲੀ ਦਿੱਤੀ ਹੈ ਸਰਕਾਰ ਨੇ, ਹਜੇ ਤੱਕ ਉਹੀ ਨਹੀਂ ਖਾਲੀ ਕਰਾਈ, ਤਾਂ ਇਹ ਕਿਤੇ ਨਾ ਕਿਤੇ ਪੋਲੀਟੀਕਲੀ ਅਸਰਅੰਦਾਜ਼ ਤਾਂ ਨਹੀਂ ਹੈਗੀ?
ਨਹੀਂ, ਠੀਕ ਹੈ, ਦੇਖੋ ਇਹਦੇ ਬਾਰੇ ਨਹੀਂ ਕੋਈ ਪੋਲੀਟੀਕਲ ਹੈ ਨਹੀਂ ਹੈ, ਉਹਦੇ 'ਚ ਤਾਂ ਨਹੀਂ ਮੈਂ ਕਮੈਂਟ ਕਰ ਸਕਦਾ ਜਦੋਂ ਤੱਕ ਇਹ ਪ੍ਰੋਪਰ ਉਹਨਾਂ ਵੱਲੋਂ ਰਿਪੋਰਟ ਨਹੀਂ ਆਉਂਦੀ। ਅਤੇ ਰਿਪੋਰਟ ਕਿਉਂ ਨਹੀਂ ਆਈ ਇਹਦੇ ਬਾਰੇ ਅਸੀਂ ਉਹਨਾਂ ਨਾਲ ਇੱਕ ਮੀਟਿੰਗ ਕਰਕੇ ਫਿਰ ਇਹਦਾ ਡਾਟਾ ਲੈ ਕੇ ਕਿ ਇਹਦੇ 'ਚ ਦੋ ਮੈਟਰ ਨੇ, ਇੱਕ ਨਿਸ਼ਾਨਦੇਹੀ ਕਰਾਉਣ ਦਾ ਸੀਗਾ, ਇੱਕ ਉਹਨੂੰ ਖਾਲੀ ਕਰਾਉਣ ਦਾ ਸੀਗਾ। ਅਤੇ ਉਹ ਡੀ ਡੀ ਪੀ ਓ ਨਵੇਂ ਆ ਗਏ ਨੇ ਹੁਣ ਇੱਥੇ, ਉਹਨਾਂ ਨੂੰ ਚਾਰਜ ਮਿਲ ਗਿਆ ਅਤੇ ਉਹਨਾਂ ਨਾਲ ਅਸੀਂ ਇਹਨੂੰ ਸੋਰਟ ਆਊਟ ਕਰਦੇ ਹਾਂ ਜਲਦੀ।
ਉਹ ਜਿਹਨੇ ਬੋਲੀ ਦੇ ਲਿੱਤੀ ਹੈ, ਕੀ ਉਹਨੂੰ ਕੋਈ ਰਿਲੀਫ ਦਿਓਗੇ ਉਹਨੂੰ ਜੇ ਜੇ?
ਦੇਖਦੇ ਦੇਖਦੇ ਹਾਂ ਇਹਨਾਂ ਦੇ ਰਿਪੋਰਟ ਆਉਣ ਤੋਂ ਹੀ ਕਿ ਉਹਦੇ ਉਹਨਾਂ ਕੋਲੋਂ ਕਿੰਨੀ ਉਹਨਾਂ ਨੂੰ ਐਕਚੁਅਲੀ ਚਾਹੀਦੀ ਸੀਗੀ, ਕਿੰਨੀ ਕੁ ਉਹਨਾਂ ਨੂੰ ਘੱਟ ਮਿਲੀ ਹੈ, ਉਹ ਪੂਰਾ ਵਰਕਆਊਟ ਕਰਾਂਗੇ ਫਿਰ ਉਹਦੇ ਮੁਤਾਬਕ।